ਦੁਨੀਆ ਹੋਲੀ ਖੇਡਦੀ ਤੇ ਖੇਡੀ ਜਾਵੇ, ਬਾਜਾਂ ਵਾਲੇ ਨੇ ਹੋਲਾ ਖੇਡਿਆ, ਕਲਗੀਆਂ ਵਾਲੇ ਨੇ ਹੋਲਾ ਖੇਡਿਆ, ਨਾਲ ਦਲਾਂ ਪੰਥਾਂ ਨੇ, ਸਿੰਘਾਂ ਨੇ, ਜਿਹੜੇ ਨਾਲ ਸਾਰੇ ਮਰਦੇ ਸਿੰਘ ਸੀ, ਉਹ ਹੋਲਾ ਖੇਡਣ ਚੜੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਇਹ ਜਗਮਗ ਜਗਮਗ ਕਰਦਾ ਸ੍ਰੀ ਕੇਸਗੜ੍ਹ ਸਾਹਿਬ ਇਹ ਗੱਲ ਦਾ ਸੁਨੇਹਾ ਦੇ ਰਿਹਾ, ਨਾ ਕਤਲ ਕਰ ਕੇਸ ਤੂੰ, ਤੈਨੂੰ ਕੇਸਗੜ੍ਹ ਦਾ ਵਾਸਤਾ, ਉਹ ਤੈਨੂੰ ਕੇਸਗੜ੍ਹ ਦਾ ਵਾਸਤਾ।
ਵਿੱਚ ਹਾਂ ਅਨੰਦਪੁਰੀ ਵਿੱਚ ਉੱਡਦਾ ਗੁਲਾਲ,
ਸਾਹਮਣੇ ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹਾਂ ਹਾਂ
ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ,
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡੇ ਮਾਤਾ ਗੁਜਰੀ ਦਾ ਲਾਲ,
ਬਾਜਾਂ ਵਾਲਾ ਹੋਲਾ ਖੇਡਦਾ। ਸਾਰੇ ਕਹਿੰਦੇ ਜਿਹੜਾ ਫਤਿਹ ਗੱਜ ਕੇ ਗਜਾਉਂਦਾ ਹੀ ਨਾ, ਉਹ ਮੇਰੇ ਦੀਦਾਰ ਪਾਉਂਦਾ। ਹੋਲੇ ਮਹੱਲੇ ਤੇ ਜਿਹੜਾ ਆਉਂਦਾ ਉਹ ਸਾਖਸ਼ਾਤ ਮੇਰੇ ਦਰਸ਼ਨ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰਾਂ ਕਰਨ।
ਗੂੰਜਾਂ ਪੈਂਦੀਆਂ, ਹਾਂ ਗੂੰਜਾਂ ਪੈਂਦੀਆਂ ਅਕਾਲ ਅਕਾਲ,
ਅਕਾਲ
ਹੋਲਾ ਖੇਡ, ਹਾਂ ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ,
ਹੋਲਾ ਖੇਡਦਾ, ਬਾਜਾਂ ਵਾਲਾ ਹੋਲਾ ਖੇਡਦਾ। ਜਿਹੜੇ ਹਮੇਸ਼ਾ ਹੀ ਹੋਰ ਕਿਤੇ ਜਾਈਏ ਆਈਏ ਨਾ, ਤੁਹਾਡੇ ਇੱਥੇ ਤੇ ਸਦਾ ਹੀ ਅਸੀਂ ਪਿਆਰ ਕਰਦੇ ਹਾਂ। ਗਗਨ ਜੀ ਹੋ ਗਿਆ, ਕੰਵਰ ਜੀ ਤੁਸੀਂ ਹੋ ਗਏ, ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ। ਤੁਸੀਂ ਉਹ ਜਿਹੜੇ ਪੰਥ ਵਿਰੋਧੀ ਕੇ ਅਨਸਰ, ਉਹਨਾਂ ਲੋਕਾਂ ਨੂੰ ਵੀ, ਉਹਨਾਂ ਨੂੰ ਵੀ ਫੇਸ ਕਰਨਾ ਇਹ ਮਰਦਾਂ ਦਾ ਕੰਮ ਹੁੰਦਾ। ਪੰਥ ਦੇ ਭੁਜੰਗੀ ਆ, ਪੰਥ ਤੁਹਾਡੇ ਨਾਲ ਆ, ਮਹਾਰਾਜ ਮਿਹਰਾਂ ਕਰੇ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ anadpur sahib ਦੀ ਉਹ ਧਰਤੀ ਤੇ ਮੌਜੂਦ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਅਤੇ ਜਿੱਥੇ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ। ਤਾਂ ਉਸੇ ਤਰੀਕੇ ਨਾਲ holla mohalla ਪੁਰਾਤਨ ਤਰੀਕੇ ਨਾਲ ਅੱਜ ਵੀ ਮਨਾਇਆ ਜਾ ਰਿਹਾ। ਤਾਂ ਜ਼ਿਆਦਾ ਗੱਲਬਾਤ ਨਹੀਂ ਕਰਾਂਗਾ, ਮੇਰੇ ਨਾਲ tarsem singh moranwali ਮੌਜੂਦ ਹੈ। ਪਹਿਲਾਂ ਤਾਂ ਇਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੰਵਰ ਜੀ, ਬਹੁਤ ਵਧਾਈਆਂ ਮਹਾਰਾਜ ਦੇ ਦਿਹਾੜਿਆਂ ਦੀਆਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹਾਜ਼ਰ ਨਾਜ਼ਰ ਉਹਨਾਂ ਦੇ ਪਹਿਰੇ ਆ। ਤੇ ਮਹਾਰਾਜ ਕਹਿੰਦੇ ਜਿਹੜਾ ਫਤਿਹ ਗੱਜ ਕੇ ਗਜਾਉਂਦਾ ਹੀ ਨਾ, ਉਹ ਮੇਰੇ ਦੀਦਾਰ ਪਾਉਂਦਾ। ਹੋਲੇ ਮਹੱਲੇ ਤੇ ਜਿਹੜਾ ਆਉਂਦਾ ਉਹ ਸਾਖਸ਼ਾਤ ਮੇਰੇ ਦਰਸ਼ਨ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰਾਂ ਕਰਨ।
ਤਾਂ ਸ਼ੁਰੂਆਤ ਦੇ ਵਿੱਚ ਮੈਂ ਇੱਕੋ ਸਵਾਲ ਪੁੱਛਣਾ ਚਾਹਾਂਗਾ, holla mohalla ਜ਼ਰੂਰ ਮਹੱਲਾ ਹੁਣ ਲੋਕੀ ਮੈਂ ਕਹਾਂਗਾ ਸਿਆਣੇ ਵੀ ਹੋਏ ਆ, ਮਹੱਲਾ ਮੰਨਣ ਲੱਗ ਗਏ ਆ ਲੋਕੀ। ਜਿਹੜਾ ਮਹੱਲੇ ਵਾਲਾ ਆਖਰੀ ਦਿਨ ਆ, ਪਹਿਲਾਂ ਉੱਥੇ ਸੰਗਤ ਘੱਟ ਹੁੰਦੀ ਸੀ, ਹੁਣ ਵੱਧੀ, ਘੱਟ ਤਾਂ ਘੱਟ ਤਾਂ ਚਲੋ ਕਦੇ ਹੋਈ ਨਹੀਂ, ਪਰ ਹੁਣ ਤਾਂ ਉੱਥੇ ਬਹੁਤ ਬੇਅੰਤ ਹੋ ਗਈ, ਜਿਹਨੂੰ ਕਹਿੰਦੇ ਆ ਵੀ ਬਹੁਤ ਜ਼ਿਆਦਾ ਹੋ ਗਈ।
ਹੁਣ ਤਾਂ ਬਹੁਤ ਬੇਅੰਤ।
ਤਾਂ ਦੂਜੇ ਪਾਸੇ ਇਹ ਵੀ ਗੱਲ ਹੈ ਵੀ ਕਈ ਵਾਰੀ ਅਸੀਂ ਇਤਿਹਾਸ ਤੋਂ ਕਈ ਲੋਕ ਵਾਂਝੇ ਰਹਿ ਜਾਂਦੇ ਨੇ, ਉਹਨਾਂ ਨੂੰ ਅੱਜ ਫੇਸਬੁੱਕ ਰਾਹੀਂ ਜ਼ਰੂਰ ਦੱਸ ਦਿਓ ਵੀ ਹੋਲੇ ਮਹੱਲੇ ਦਾ ਅਸਲ ਦੇ ਵਿੱਚ ਇਤਿਹਾਸ ਕੀ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸ਼ੁਰੂ ਕੀਤਾ ਸੀ ਮਹੱਲਾ, ਉਦੋਂ ਕਿਸ ਤਰੀਕੇ ਨਾਲ ਕੀਤਾ ਜੀ?
ਸੀਰੀਅਸਲੀ ਜੇ ਸੱਚਾਈ ਵਾਲੀ ਗੱਲ ਕਰੀਏ, ਬਿਲਕੁਲ ਤੁਸੀਂ ਸਹੀ ਕਹਿੰਦੇ, ਪਹਿਲਾਂ ਨਹੀਂ ਸੀ ਅਵੇਅਰਨੈਸ, ਪਰ ਹੁਣ ਬਹੁਤ ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ, ਪ੍ਰਚਾਰ ਦੇ ਜ਼ਰੀਏ। ਪਹਿਲਾਂ ਪਹਿਲਾਂ ਜੋ ਅਸੀਂ ਬਾਣਿਆਂ 'ਚ ਆਏ ਨਾ, ਇਹ ਸੱਚ ਆ, ਆਮ ਤੇ ਲੋਕ ਪਹਿਲਾਂ ਹੀ ਮੁੜ ਜਾਂਦੇ ਸੀ ਮੁਹੱਲੇ ਤੇ ਜਿਹੜੇ ਨਿਹੰਗ ਸਿੰਘ ਉਹੀ, ਪਰ ਅੱਜ ਤੇ ਉੱਥੇ ਤਿਲ ਸੁੱਟਿਆਂ ਥੱਲੇ ਨਹੀਂ ਜਾਂਦਾ ਹੁਣ। ਏਡੀ ਵੱਡੀ ਗੱਲ ਅਸਲੀਅਤ ਇਹ ਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪ੍ਰਗਟ ਕੀਤਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਪਰਮਾਤਮਾ ਦੀ ਮੌਜ ਵਿੱਚ ਇਹ ਪ੍ਰਗਟ ਹੋਇਆ। ਔਰ ਸਤਾਰਾਂ ਸੌ ਸਨ ਵਿੱਚ ਪਹਿਲਾ holla mohalla ਸਾਹਿਬ ਅਸਲ 'ਚ ਹੋਇਆ। ਪਤਾ ਕੀ, ਹੋਲਕਾ ਪ੍ਰਹਿਲਾਦ ਜੀ ਦੀ ਭੂਆ ਹੋਲਕਾ ਨੇ ਵੇਖਿਆ ਮੇਰਾ ਭਰਾ ਹਰਨਾਕਸ਼ ਦੁਖੀ ਹੁੰਦਾ, ਇਹ ਮਰਦਾ ਹੀ ਨਹੀਂ, ਮੈਂ ਮਰ ਮਾਰਦੀ ਹੁਣ ਇਹਨੂੰ। ਉਹ ਜਿਹੜੀ ਇੱਕ ਵੱਖਰੀ ਹਿਸਟਰੀ ਆ ਜੋ ਸਨਾਤਨ ਧਰਮ ਦੀ, ਉਹਨੂੰ ਵਰਸੀ ਉਹਦੇ ਕੋਲ ਓਢਣੀ ਸੀ, ਲੋਈ ਕਹਿ ਲਓ, ਕੱਪੜਾ, ਵੀ ਉਹ ਓੜ ਕੇ ਬਹਿ ਜਾਏ, ਉਹਦੇ 'ਚ ਉਹਨੂੰ ਅੱਗ ਸਾੜ ਨਹੀਂ ਸਕਦੀ। ਪਰਮੇਸ਼ਰ ਦੀ ਕੁਦਰਤ ਵੇਖੋ, ਸਾੜਨਾ ਪ੍ਰਹਿਲਾਦ ਨੂੰ ਚਾਹੁੰਦੀ ਆ, ਉਹ ਅੱਗ ਉਹ ਜਿਹੜੀ ਉੱਡ ਕੇ ਹਵਾ ਵਗੀ, ਉਹ ਪ੍ਰਹਿਲਾਦ ਨੂੰ ਚੁੰਬੜ ਗਈ ਓੜਨੀ, ਤੇ ਹੋਲਕਾ ਸੜ ਕੇ ਰਾਖ ਹੋ ਗਈ। ਉਹਦੀ ਰਾਖ ਰਲਾਈ ਇੱਕ ਦੂਜੇ ਤੇ ਸੁੱਟੀ, ਹੋਲਕਾ ਹੋਲਕਾ, ਫੇ ਹੋਲੀ ਰੇ ਹੋਲੀ ਰੇ, ਉਹ ਵੀ ਗੰਦ ਬਿੰਦ ਇੱਕ ਦੂਜੇ ਤੇ ਪਾਉਣਾ ਸ਼ੁਰੂ ਕਰਤਾ। ਵੀ ਕਈ ਨੌਜਵਾਨ ਬੱਚੀਆਂ ਜਿਹੜੇ ਭੈੜੀ ਬਿਰਤੀ ਵਾਲੇ ਲੋਕ ਨਾ, ਉਹਨਾਂ ਧੀਆਂ ਤੇ ਐ, ਕਿਉਂਕਿ ਗਰਮੀਆਂ ਦੇ ਦਿਨ ਉਹ ਨਿਰਵਸਤਰ ਵਾਂਗੂ ਹੀ ਉਹਨਾਂ ਦੇ ਸਾਰੇ ਜਿਸਮ ਦੇ ਸਰੀਰ ਦੇ ਅੰਗ ਉਹ ਵੇਖਦੇ, ਮਖੌਲ ਕਰਦੇ, ਗਰੀਬਾਂ ਨਾਲ ਧੱਕਾ ਕਰਦੇ। ਮਹਾਰਾਜ ਕਹਿੰਦੇ ਹੋਲੀ ਨਹੀਂ ਬਦਲੀਏ। ਜਿਵੇਂ ਦੁਸਹਿਰੇ ਤੇ ਸ਼ਾਸਤਰਾਂ ਦਾ ਪ੍ਰਕਾਸ਼ ਕਰ ਦਿੱਤਾ, ਦੀਪਾਵਲੀ ਤੇ ਕਿੱਡੀ ਵੱਡੀ ਕਿਰਪਾ ਵਰਤਾਤੀ, ਸ਼ਾਸਤਰਾਂ ਨਾਲ ਜੋੜ ਦਿੱਤਾ, ਫਿਰ ਇਹ ਵੀ ਸ਼ਾਸਤਰ ਆਤਮਾ ਗ੍ਰੰਥ ਮੇ ਸਰੀਰ ਪੰਥ ਮੇ ਜਿੱਥੇ ਗਿਆ ਨਾ, ਉੱਥੇ ਸ਼ਬਦ ਗੁਰ ਪੀਰਾ ਗੈਰ ਗੰਭੀਰਾ ਵੀ ਪੀਰ, ਯਹ ਹਮਾਰਾ ਪੀਰ, ਸ਼ਾਸਤਰਾਂ ਨੂੰ ਵੀ ਕਿਹਾ। ਔਰ ਇਹ ਦੋਵਾਂ ਨੂੰ ਵੱਡੇ ਪੱਧਰ ਤੇ ਦੁਨੀਆ 'ਚ ਪ੍ਰਚਾਰਨ ਲਈ ਆਹ ਜਿਹੜਾ ਦਿਹਾੜਾ ਨਾ, ਫੇ ਹੋਲੇ ਮਹੱਲੇ ਤੇ ਮਹਾਰਾਜ ਕਹਿੰਦੇ ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਦੁਨੀਆ ਹੋਲੀ ਖੇਡਦੀ ਤੇ ਖੇਡੀ ਜਾਵੇ, ਬਾਜਾਂ ਵਾਲੇ ਨੇ ਹੋਲਾ ਖੇਡਿਆ। ਇਹ ਜਦੋਂ ਦਿਨ ਆਉਣ ਵਾਲੇ ਹੁੰਦਾ ਨਾ, ਚਾਅ ਚੜ ਜਾਂਦਾ, holla mohalla ਸਾਹਿਬ ਆ ਗਿਆ, ਤਿਆਰੇ ਕਰੀਏ। ਕੋਈ ਸੋਭਾ ਸਿੰਘ ਵਰਗਾ ਇਸ ਸਰੰਗੀ ਦੀਆਂ ਤੰਦੀਆਂ ਬਦਲਦਾ, ਫਿਰ ਢੱਡ ਸਰੰਗੀ ਉੱਥੇ ਕੋਈ ਢੱਡ ਦੇ ਤਾਲ ਬਦਲਦਾ, ਕੋਈ ਨਗਾਰਿਆਂ ਤੇ ਚੋਭਾਂ ਲਾ ਕੇ ਉਹ, ਤੇ ਕੋਈ ਆਪਣੇ ਘੋੜੇ ਨੂੰ ਸ਼ਿੰਗਾਰਦਾ, ਉਹਦਾ ਸ਼ਿੰਗਾਰ ਲੱਭਦਾ। ਕੋਈ ਇਹ ਜਿਹੜੇ ਛੇ ਛੇ ਫੁੱਟੇ ਬਰਸ਼ੇ ਆ, ਆ ਦਸਤੇ ਮੁਬਾਰਕ 'ਚ ਇਹ ਲਿਆਉਂਦਾ ਵੀ ਸ਼ਿੰਗਾਰ ਕੇ ਵਧੀਆ ਵਧੀਆ ਬਰਸ਼ੇ, ਗੱਠਾਂ ਵਾਲੀਆਂ ਡਾਂਗਾਂ ਲੈ ਕੇ ਜਾਣਾ। ਤੇ ਕੋਈ ਸੋਨ ਸੋਨੇ ਵਾਲੇ ਸ੍ਰੀ ਸਾਹਿਬ, ਵੱਖੋ ਵੱਖਰੇ ਤਰ੍ਹਾਂ ਦੇ ਸ਼ਾਸਤਰ। ਹਾਂਜੀ, ਉਹ ਇਹ ਇੱਕ ਚਾਅ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਜਦੋਂ ਮੇਰੇ ਕੋਲ ਆਉਣਾ ਨਾ, ਮੇਰੇ ਦਰਸ਼ਨਾਂ ਨੂੰ ਆਉਣਾ, ਤਾਂ ਤੇ ਸ਼ਾਸਤਰ ਸਜਾ ਕੇ।